ਤਹੀਂ ਪ੍ਰਕਾਸ਼ ਹਮਾਰਾ ਭਇਓ। ਪ੍ਰਕਾਸ਼ ਹਮਾਰਾ ਭਇਓ।
ਪਟਨਾ ਸ਼ਹਿਰ,
ਪਟਨਾ ਸ਼ਹਿਰ, ਸ਼ਹਿਰ।
ਪਟਨਾ ਜਬ ਹਮ ਕਰਮ ਕਰਮ ਮੋ ਆਏ।
ਜਬ ਹਮ ਕਰਮ ਕਰਮ ਮੋ ਆਏ।
ਦੇਵ ਲੋਕ ਤਬ ਪਿਤਾ ਸਿਧਾਏ।
ਦੇਵ ਲੋਕ ਤਬ ਪਿਤਾ ਸਿਧਾਏ।
ਜਬ ਹਮ
ਵਾਹਿਗੁਰੂ ਜੀ। ਸੁੱਖ ਦਾ ਚੜ੍ਹਾਵੀਂ ਸਾਲ ਵਾਹਿਗੁਰੂ, ਸੁੱਖ ਦਾ ਚੜ੍ਹਾਵੀਂ ਸਾਲ। ਸੁੱਖ ਦਾ ਚੜ੍ਹਾਵੀਂ ਸਾਲ ਵਾਹਿਗੁਰੂ, ਸੁੱਖ ਦਾ ਚੜ੍ਹਾਵੀਂ ਸਾਲ। ਰੱਖੀਂ ਨਿਗਾਹ ਮਿਹਰ ਦੀ ਸਤਿਗੁਰ, ਹੋਵਣ ਸਭ ਖੁਸ਼ਹਾਲ। ਸੁੱਖ ਦਾ ਚੜ੍ਹਾਵੀਂ ਸਾਲ ਵਾਹਿਗੁਰੂ, ਸੁੱਖ ਦਾ ਚੜ੍ਹਾਵੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਦੀਆਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਸਾਰਿਆਂ ਨੂੰ ਲੱਖ ਲੱਖ ਵਧਾਈ। ਔਰ ਧੰਨ ਧੰਨ ਸ਼ਹੀਦ ਬਾਬਾ ਪ੍ਰਤਾਪ ਸਿੰਘ ਗੁਰਦੁਆਰਾ ਵਿਖੇ ਅੱਜ ਕਲਗੀਧਰ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਗਿਆ। ਆਪਾਂ ਲੰਗਰ ਬਣਾਏ ਗਏ, ਗੁਰੂ ਦੇ ਲੰਗਰ ਤਿਆਰ ਕੀਤੇ ਗਏ, ਜਲੇਬੀਆਂ ਕੱਢੀਆਂ ਗਈਆਂ, ਦੁੱਧ ਦੀ ਸੇਵਾ ਲਈ ਗਈ, ਮਹਾਰਾਜ ਨੇ ਸਾਡੇ ਕੋਲ ਲਈ। ਔਰ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਸੀ ਸੇਵਾ ਕਰਨ ਦਾ, ਔਰ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਚੜ੍ਹਦੀ ਕਲਾ ਰਹੀ ਹੈ ਜੀ। ਔਰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਤੇ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ੇ ਤੋਂ ਮੁਕਤ ਹੋ ਕੇ ਆਪਣੇ ਬੱਚਿਆਂ ਨੂੰ ਇੱਕ ਸੇਧ ਦੇਣੀ ਚਾਹੀਦੀ ਆ ਕਿ ਗੁਰੂ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਜੋੜਿਆ ਜਾਵੇ ਔਰ ਮਹਾਰਾਜ ਦੇ ਲੰਗਰ ਵਰਤਾਏ ਜਾਣ, ਗੁਰੂ ਸਾਹਿਬ ਦੀ ਬਾਣੀ ਪੜ੍ਹੀ ਜਾਵੇ, ਜੋ ਕਿ ਸਮੁੱਚਾ ਜੀਵਨ ਮਹਾਰਾਜ ਦਾ ਅੰਮ੍ਰਿਤਮਈ ਹੋ ਜੇ ਔਰ ਸਾਰੀ ਸੰਗਤ, ਬੱਚੇ, ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਸੰਦੇਸ਼ ਪਹੁੰਚ ਸਕੇ। ਗੁਰੂ ਸਾਹਿਬ ਦੇ ਜਿਹੜੇ ਪ੍ਰਕਾਸ਼ ਦਿਹਾੜੇ ਆ, ਪੂਰੀ ਸੰਗਤ ਨੂੰ ਮਿਲ ਕੇ ਸਾਨੂੰ ਮਹਾਰਾਜ ਦੇ ਜੋ ਪੂਰਨਿਆਂ ਤੇ ਆਣ ਕੇ ਜੋ ਮਹਾਰਾਜ ਸਾਨੂੰ ਉਪਦੇਸ਼ ਦੇ ਰਹੇ ਨੇ, ਉਹਨਾਂ ਨੂੰ ਅਸੀਂ ਸਵੀਕਾਰ ਕਰਕੇ ਉਹਨਾਂ ਦੀ ਮਹਾਰਾਜ ਦੇ ਬਚਨ ਮੰਨ ਕੇ ਸਾਨੂੰ ਆਪਣਾ ਜੀਵਨ ਸਹੀ ਰਾਹ ਤੇ ਤੋਰਨਾ ਚਾਹੀਦਾ ਹੈ। ਔਰ ਸਾਨੂੰ ਪੂਰੇ ਇਸ ਜੀਵਨ ਦੇ ਵਿੱਚ ਆਪਣੇ ਜਿਹੜੇ ਸਾਡੇ ਵੀਰ ਨੇ ਇੱਕ ਮਿਲ ਜੁਟ ਹੋ ਕੇ ਤੇ ਸਾਨੂੰ ਇਹ ਸੇਵਾ ਕਰਨੀ ਚਾਹੀਦੀ ਆ। ਔਰ ਮਹਾਰਾਜ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਅਗਾਂਹ ਵਾਸਤੇ ਅਸੀਂ ਹੋਰ ਵੀ ਵੱਧ ਚੜ੍ਹ ਕੇ ਸੇਵਾ ਕਰੀਏ, ਗੁਰੂ ਮਹਾਰਾਜ ਦੀ ਕਿਰਪਾ ਲੈਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।